ਸਾਡਾ 1997, 8 ਅਕਤੂਬਰ 1997 ਨੂੰ ਵਿਆਹ ਹੋਇਆ। ਸਾਡਾ ਪ੍ਰੇਮ ਵਿਆਹ ਤੇ ਲਵ ਮੈਰਿਜ ਹੈ ਸਾਡੀ। ਮੇਰੀ ਵਾਈਫ ਮੇਰੇ ਨਾਲੋਂ ਹਾਈਟ ਦੇ ਵਿੱਚ ਉੱਚੀ ਹੈ, ਸੋਹਣੀ ਹੈ ਤੇ ਵੈਲ ਐਜੂਕੇਟਡ ਹੈ। ਇੰਗਲਿਸ਼ ਦੀ MA ਕੀਤੀ ਹੋਈ ਹੈ। ਸਰੀ ਜਾ ਕੇ, ਕੈਨੇਡਾ ਜਾ ਕੇ ਪੜ੍ਹੇ ਉਹ, ਉਹਨਾਂ ਨੇ ਉੱਥੇ ਐਜੂਕੇਸ਼ਨ ਦਾ ਕੀਤਾ ਕੋਰਸ, ਹੁਣ ਐਜੂਕੇਸ਼ਨ ਅਸਿਸਟੈਂਟ ਹੈ। ਔਖੇ ਵੇਲੇ 'ਚ ਜਦੋਂ ਤੁਹਾਡਾ ਸਾਥੀ ਨਾਲ ਖੜਦਾ ਤੇ ਜਦੋਂ ਤੁਹਾਡੇ ਟੈਂਪਰਾਮੈਂਟ ਨੂੰ ਬਰਦਾਸ਼ਤ ਕਰਦਾ, ਸ਼ਾਰਟ ਟੈਂਪਰਾਮੈਂਟ ਨੂੰ ਬਰਦਾਸ਼ਤ ਕਰਦਾ, ਤੇ ਜਦੋਂ ਔਖੇ ਦਿਨਾਂ ਦੇ ਵਿੱਚ ਤੁਹਾਨੂੰ ਸੌਖ ਮਹਿਸੂਸ ਕਰਾਉਂਦਾ, ਜਦੋਂ ਤੁਹਾਡੇ ਕੋਲੇ ਸਬਜ਼ੀ ਲੈਣ ਨੂੰ ਪੈਸੇ ਨਹੀਂ ਹੁੰਦੇ, 1800 ਰੁਪਇਆ ਤਨਖਾਹ ਹੁੰਦੀ ਹੈ ਤੇ ਉਹ ਵੀ 2-3 ਮਹੀਨਿਆਂ ਬਾਅਦ ਮਿਲਦੀ ਹੈ, 5400 ਇਕੱਠਾ ਹੋ ਕੇ ਮਿਲਦਾ, ਤੇ ਜਦੋਂ 5000 ਹੁੰਦੀ ਹੈ ਉਦੋਂ ਵੀ ਉਹ ਫਰਮਾਇਸ਼ਾਂ ਨਹੀਂ ਕਰਦਾ ਤੇ ਤੁਹਾਨੂੰ ਘਰ ਬਣਾਉਣਾ ਸਿਖਾਉਂਦਾ, ਤੁਹਾਡਾ ਘਰ ਬੰਨ੍ਹ ਦਿੰਦਾ, ਤੁਹਾਡੇ ਬੱਚਿਆਂ ਨੂੰ ਐਜੂਕੇਸ਼ਨ ਦਿੰਦਾ, ਆਪ ਨੌਕਰੀ ਛੱਡ ਕੇ ਬੱਚਿਆਂ ਨੂੰ ਪਾਲਣਾ ਸ਼ੁਰੂ ਕਰਦਾ। ਤੇ ਜਦੋਂ ਤੁਹਾਡੇ ਕੋਲੇ ਪੈਸੇ ਆ ਜਾਂਦੇ ਨੇ, ਕਾਰ ਆ ਜਾਂਦੀ ਹੈ, ਉਦੋਂ ਕਿਸੇ ਨੂੰ ਬਾਹਰ ਮੁਹੱਲੇ 'ਚ ਨਿਕਲ ਕੇ ਐ ਨਹੀਂ ਦੱਸਦੀ ਕਿ ਮੇਰੇ ਕੋਲੇ ਆਹ ਆ ਗਿਆ। ਉਹ ਸਿਖਾਉਂਦੀ ਹੈ ਤੁਹਾਨੂੰ। ਤੁਸੀਂ ਆਪਣੀ ਮਰਜ਼ੀ ਨਾਲ ਨੌਕਰੀ ਛੱਡਤੀ, ਉਹਨੇ ਬਰਦਾਸ਼ਤ ਕਰ ਲਿਆ। ਹੁਣ ਉਹਦਾ ਸ਼ੁਕਰਾਨਾ।
ਤੁਹਾਡੀ ਖੁਸ਼ੀ 'ਚ ਜੋ ਤੁਸੀਂ ਖੁਸ਼ ਹੋ ਉਹਨੇ ਬਰਦਾਸ਼ਤ ਕਰ
ਹਾਂ, ਤੇ ਫਿਰ ਰਾਣੇ ਨੇ ਉਹਦੇ ਲਈ ਕੀ ਕੀਤਾ? ਰਾਣਾ ਜੇ ਕਹੇ ਮੈਂ ਆਹ ਕੀਤਾ, ਮੈਂ ਉਹ ਕਮਾਇਆ, ਨਹੀਂ। ਔਰਤ ਦੀ ਜਿਹੜੀ ਪੇਸ਼ੈਂਸ ਆ ਨਾ, ਬਹੁਤ ਵੱਡੀ ਹੈ। ਸੋ ਕੀ ਕੀ ਗਿਣਾਵਾਂ, ਸਾਰਾ ਕੁਛ ਉਹਨੇ, ਮੈਨੇਜਮੈਂਟ ਉਹਨੇ ਸਿਖਾਈ ਹੈ, ਸਾਰਾ ਕੁਝ ਉਹਨੇ ਸਿਖਾਇਆ।